ਗੁਰੂ ਰਾਮਦਾਸ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਅਸੀਂ ਕੋਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ, ਅਸੀਂ ਪੱਚੀ ਦਿਨ ਹੋ ਗਏ ਤਕਰੀਬਨ, ਉਹਨਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਿਆ, ਸਾਨੂੰ ਕੋਈ ਇਹੋ ਜਿਹੀ ਤਕਲੀਫ ਨਹੀਂ ਹੋਣ ਦਿੱਤੀ। ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤਾਂ ਪਹਿਲਾਂ ਹੀ ਸਮਰਪਿਤ ਹਾਂ, ਤੇ ਉਹਨਾਂ ਦਾ ਜੋ ਉਸ ਕਮੇਟੀ ਨੇ ਜਾਂ ਸ- ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਹਦੇ ਅਕੋਰਡਿੰਗ ਅੱਜ ਭੁੱਖ ਹੜਤਾਲ ਖੋਲ੍ਹ ਲਈ ਹੈ। ਤੇ ਅਸੀਂ ਇਹ ਸਾਰੀ ਸੰਗਤਾਂ ਦੇ ਵੀ, ਸਾਰੇ ਜਥੇਦਾਰ ਸਾਹਿਬ ਦੇ ਵੀ, ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦੀ। ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ, ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਉਹਨਾਂ ਦਾ ਹੁਕਮ ਅਸੀਂ ਸਿਰ ਮੱਥੇ ਮੰਨਿਆ। ਇਸ ਕਰਕੇ ਅਸੀਂ ਭੁੱਖ ਹੜਤਾਲ ਜਿਹੜੀ ਅਹ ਪ੍ਰਸ਼ਾਦ ਲੈ ਕੇ ਗੁਰੂ ਦਾ ਤੇ ਤੋੜੀ ਹੈ। ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ, ਇੰਨਾ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ। ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੰਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ, ਤੇ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਅਸੀਂ ਦੋ ਤਿੰਨ ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ, ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ। ਅ, ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸਹਿਯੋਗ ਦਿੱਤਾ, ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਬਤੇ 'ਚ ਰਹਿਣਾ, ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ। ਔਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਅ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ।